ਵੀਰ ਨੂੰ ਕਹਿੰਦੇ ਇੱਥੇ ਸਾੜ ਦੇ। ਕੀ ਗੱਲ ਆ?
ਹਾਂ।
ਕੀ ਗੱਲ ਹੋ ਗਈ ਆ?
ਮੈਨੂੰ ਪੈਰ ਚੱਲਦੇ।
ਪੈਰ ਗਲ ਗਏ ਆ? ਕੋਈ ਨਹੀਂ, ਪੈਰ ਸਹੀ ਆ, ਪੈਰ ਹੀ ਸਹੀ ਕਰ ਦੂੰਗਾ ਇਹ ਵੀਰ।
ਕੋਈ ਗੱਲ ਨਹੀਂ ਬਾਪੂ ਜੀ, ਪੈਰ ਗਲ ਗਏ ਤੇ ਆਪ ਵਾਹਿਗੁਰੂ ਮਿਹਰ ਕਰੇ, ਪੈਰ ਠੀਕ ਹੋ ਜਾਣਗੇ ਹੁਣ, ਰੋਣਾ ਨਹੀਂ ਆ।
ਪੈਰ ਤੇਰੇ ਬਿਲਕੁਲ ਸਹੀ ਕਰ ਦੇਣੇ ਆ। ਤਾਂ ਤੇ ਤੇ ਮੈਂ ਕੱਲ ਕਿਹਾ ਸੀਗਾ ਕਿ ਹਾਂ ਤੇਰੇ ਪੈਰ ਇਹ ਆਖੋ ਜੇਬ ਚ ਰੋੜਾ ਵੀ ਤੇ
ਹਾਂ, ਹੋਰ ਬਾਪੂ ਜੀ ਠੀਕ ਠਾਕ ਜੀ?
ਮੈਂ ਪੈਰ ਖਰਾਬ ਹੋਇਆ ਜੀ।
ਹੋਰ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਅੱਛੇ ਬਾਬਾ ਜੀ, ਠੀਕ ਆ ਜੀ।
ਹੋਰ ਠੀਕ ਠਾਕ ਸਿੱਧੇ ਜੀ?
ਹੋਰ ਸੁਣਾਓ ਜੀ।
ਇਹ ਕੌਣ ਬਜ਼ੁਰਗ ਹੈ?
ਇਹ ਨਾ ਇੱਥੇ ਘਰ ਇਹ ਹੈਗਾ ਜੀ, ਤੁਹਾਨੂੰ ਤਾਂ ਜ਼ਿਆਦਾ।
ਇਹ ਮਜਬੀਰ ਸਿੰਘ ਆ ਜੀ।
ਅੱਛਾ ਜੀ।
ਇਹ ਪੰਜ ਛੇ ਭਰਾ।
ਅੱਛਾ ਜੀ।
ਇੱਕ ਤੇ ਇਹ ਦੋ ਭਰਾ ਵਿਚਾਰੇ ਘਰੋਂ ਕੱਢੇ।
ਇਸ ਦੋਵਾਂ ਨੂੰ ਅੱਛਾ ਘਰੋਂ ਕੱਢਤਾ।
ਘਰੋਂ ਕੱਢਣ ਵਾਲਾ ਸਾਹਿਬ ਜੋ ਥਾਂ ਥੂੰ ਨਾਲ ਵੜ ਲਿਆ।
ਕੱਢੇ ਕੇ
ਵਾਹਿਗੁਰੂ।
ਤੇ ਹੁਣ ਨਾ ਇਹਨੂੰ ਰੋਟੀ, ਨਾ ਚਾਹ, ਨਾ ਪਾਣੀ, ਕਦੇ ਗੁਰਦੁਆਰੇ ਚੋਂ, ਕਦੇ ਇਹੋ ਜਿਹਾ ਸਿੱਖ ਖਵਾਉਂਦਾ ਵਾ, ਕਦੇ ਕੋਈ ਖਵਾਉਂਦਾ ਵਾ।
ਕੋਲੇ
ਤੇ
ਜਾਂ ਵਿਆਹ ਸ਼ਾਦੀ ਕਿਸੇ ਦੇ ਘਰੇ।
ਇੱਕ ਜਿਹੜਾ ਵਾ ਉਹ ਬਾਬਾ ਸੱਚਾ ਗੁਰਦੁਆਰਾ ਹੈਗਾ ਨਾ, ਸ਼ਾਮੀ ਜਾਣਾ ਵਿਚਾਰੇ ਨੇ ਉੱਥੋਂ ਰੋਟੀ ਖਾਣ ਵਾਸਤੇ,
ਵਾਹਿਗੁਰੂ। ਹਾਂਜੀ।
ਉਹ ਵੀ ਮਰ ਗਿਆ।
ਉਹ ਮਰ ਗਿਆ।
ਵਾਹਿਗੁਰੂ।
ਤੇ ਇਹ ਵਿਚਾਰਾ ਇੱਥੇ ਤੁਰਿਆ ਫਿਰ।
ਪਹਿਲਾਂ ਵੀ ਇਹਦੀ ਬਾਂਹ ਖਰਾਬ ਹੋਈ ਤੇ ਐਂ ਜੀ ਪਿੰਡ ਦੇ ਉਹ ਭਰਾਵਾਂ ਨੇ ਥਾਂ ਤੇ ਰੱਖ ਲਿਆ ਤੇ ਹੁਣ ਉਹਨਾਂ ਨੇ ਅਹ, ਤੇ ਪੁੱਛਿਆ ਨਹੀਂ ਬਾਅਦ ਚ।
ਅੱਛਾ।
ਉਦੋਂ ਆਂਦੇ ਸੀ ਕਰਾਂਗੇ ਸਾਂਭ ਸੰਭਾਲ, ਸਭ ਕੁਝ ਕਰਾਂਗੇ।
ਅੱਛਾ, ਹੋਰ ਕਿੱਦਾਂ? ਤੂੰ ਇੱਧਰ ਵਿਆਹ ਆਇਆ ਇੱਧਰ?
ਇੱਧਰ ਆਇਆ ਧੀਮਾਨ ਆ, ਵਿਆਹ ਨੀ।
ਅੱਛਾ ਅੱਛਾ। ਤੇ ਨਹੀਂ, ਬਾਂਹ ਕਿੰਨਾ ਕੁ ਚਿਰ ਹੋਇਆ ਖਰਾਬ ਹੋਈ ਨੂੰ?
ਵਾਹ ਤੇ ਸਾਲ ਹੀ ਹੋ ਗਿਆ।
ਇਹ ਹਜੇ ਵੀ ਅੱਗਿਓਂ ਖਰਾਬ ਹੀ ਆ ਇੱਕ ਹਿਸਾਬ ਨਾਲ।
ਅੱਛਾ, ਖਰਾਬ ਆ ਬਾਂਹ। ਪਤਾ ਨਹੀਂ, ਗਲਵਜ਼ ਪਾਏ ਨਾ।
ਥੋੜੀ ਅੱਗੇ ਅੱਗਿਓਂ ਕਰਕੇ ਸਿਰੇ ਜੇ ਤੋਂ ਨਾ ਦਰਦ ਹੁੰਦੀ ਪਈ ਆ।
ਹਾਂਜੀ, ਲਾ ਲਓ ਇਹਨੂੰ, ਲਾ ਦੋ। ਪੱਟੀ ਪੁੱਟੀ ਕਰਨੀ ਪੈਣੀ ਨਾ ਪਹਿਲਾਂ। ਮੈਂ ਵੀ ਦੇਖਦਾ, ਪੈਰ ਤੇ ਮੈਂ ਵੇਖੇ ਸੀਗੇ।
ਕੋਈ ਲਾ ਦਿੰਦੇ, ਕੋਈ ਨੀ,
ਕੀ ਨਾਮ ਬਾਪੂ ਜੀ ਤੁਹਾਡਾ?
ਬਚਿੱਤਰ ਸਿੰਘ।
ਅੱਛਾ, ਬਚਿੱਤਰ। ਇਹਨਾਂ ਦਾ ਮੈਰਿਜ ਮੂਰਿਜ ਹੋਈ ਇਹਨਾਂ ਦੀ?
ਨਹੀਂ ਜੀ ਨਹੀਂ।
ਨਹੀਂ,
ਅੱਛਾ।
ਉਹ ਵਿਚਾਰਾ ਐਂ ਹੀ ਆ।
ਤੇ ਕਦੋਂ ਕਦੇ ਇਦਾਂ ਤੁਰੇ ਫਿਰਦੇ ਇਦਾਂ?
ਜੂਨ ਹੀ ਭੁਗਤਣਾ ਇਹ ਵਿਚਾਰੇ। ਇਹ ਪਹਿਲਾਂ ਪੱਠਾ ਡੱਕਾ ਵੀ ਕਰਦਾ ਹੁੰਦਾ ਸੀ ਨਾ ਕਦੀ।
ਪਹਿਲਾਂ ਤਾਂ ਲੋਕਾਂ ਨੇ ਪੱਠਾ ਪੁੱਠਾ ਪਾਉਂਦੇ ਸੀ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ।
ਅੱਛਾ ਜੀ।
ਜ਼ਿਆਦਾ ਹੀ
ਵਾਹਿਗੁਰੂ।
ਇਹ ਦੋ ਬਾਂਹ ਦੁਖਦੀ ਆ।
ਦਸ ਬਾਰਾਂ ਸਾਲ ਹੀ ਹੋ ਗਏ ਆ।
ਦੁਖਦੀ ਆ?
ਤੁਹਾਨੂੰ ਉਹਦੇ ਬਾਅਦ ਇਸ ਤਰ੍ਹਾਂ ਕਰੇ ਤੁਰੇ
ਦਸ ਬਾਰਾਂ ਸਾਲ ਤੋਂ ਇਹ ਵਿਚਾਰਾ ਨਾ ਐਂ ਹੀ ਆ ਬਸ ਧੱਕੇ ਧੋੜੇ।
ਧੱਕੇ ਤੋਂ ਲਈ।
ਆਹ ਵੇਖੋ ਇਹਦੇ ਆਹ ਰੋੜਾ ਵੀ ਜੀ, ਆ ਕੱਢਿਓ ਵੀਰ ਜੀ, ਆ ਤੁਸੀਂ ਵੇਖੋ ਜੀ, ਇਹਦੇ ਨਾਲ ਇਹ ਆ ਸਾਰਾ ਪਿੰਡਾ ਮਲਦਾ
ਇਹ ਦੁਖਦੀ ਆ।
ਇਹ ਦੁਖਦੀ ਏ?
ਆ।
ਉਹ ਦੁਖਦੀ ਨਾਪਣਾ।
ਅੱਛਾ, ਨਹੀਂ ਬਾਪੂ ਨੱਪਦਾ। ਕਮੀਜ਼ ਪਾ ਲਾ, ਇੱਥੇ ਜ਼ਖਮ ਨਹੀਂ ਹੈਗਾ, ਇੱਥੇ ਨੀ ਲੋੜ। ਪਾ ਲਾ ਕਮੀਜ਼। ਬਾਪੂ ਜੀ, ਨਾਂ ਕੀ ਦੱਸਿਆ ਸੀ ਆਪਣਾ?
ਨਾਂ ਕੀ ਆ?
ਬਚਿੱਤਰ ਸਿੰਘ।
ਬਚਿੱਤਰ ਸਿੰਘ।
ਬਚਿੱਤਰ ਸਿੰਘ।
ਤੁਹਾਡਾ ਨਾਂ ਕੀ ਵੀਰ ਜੀ?
ਮੇਰਾ ਨਾਂ ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਸਿੰਘ। ਆ ਹਾਂਜੀ ਵੀਰੋ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੀਰੋ ਆਪਾਂ ਪਿੰਡ ਆਨੰਦਪੁਰ, ਅ, ਜ਼ਿਲ੍ਹਾ ਤਰਨਤਾਰਨ ਇਹ ਆਏ ਆ। ਨੌਸ਼ਹਿਰੇ ਦੇ ਲਾਗੇ ਪਿੰਡ ਪੈਂਦਾ ਆਨੰਦਪੁਰ। ਤੇ ਮੈਂ ਵੀਰ ਜੀ ਗੁਰਪ੍ਰੀਤ ਹੋਣਾ ਦਾ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਬਜ਼ੁਰਗ ਬਾਰੇ ਦੱਸਿਆ ਕਿ ਕੋਈ ਬਜ਼ੁਰਗ ਉੱਥੇ ਆਨੰਦਪੁਰ ਦੇ ਪਿੰਡ ਦੇ ਵਿੱਚ ਆ ਕਾਫੀ ਤਰਸਯੋਗ ਹਾਲਤ ਦੇ ਵਿੱਚ ਆ। ਇਹਦੇ ਵੀਰ ਦੇ ਅ, ਵੀਰ ਨੇ ਵੀਡੀਓ ਭੇਜੀ ਸੀ, ਪੈਰ ਸਾਰੇ ਗਲੇ ਪਏ ਆ। ਹੁਣ ਪੈਰਾਂ ਦੀ ਮੈਂ ਗਲਿਆਂ ਦੀ ਮੈਂ ਵੀਡੀਓ ਨਹੀਂ ਮੈਂ ਭੇਜ ਸਕਦਾ।
ਹੱਡੀਆਂ ਨਿਕਲ ਆਈਆਂ,
ਅੱਛਾ, ਹੱਡੀਆਂ ਵੀ ਨਿਕਲੀਆਂ ਪਈਆਂ।
ਹੱਡੀਆਂ ਨਿਕ ਉਹ ਨਾ ਲੱਗ ਲੱਗ ਕੇ ਬੂਟ ਆ, ਹੱਡੀਆਂ ਨਿਕਲ ਕੇ ਸ਼ੂਗਰ ਆ।
ਵਾਹਿਗੁਰੂ ਵਾਹਿਗੁਰੂ।
ਸ਼ੂਗਰ ਦੇ ਨਾਲ ਹੀ ਇਹਦੀ ਪਹਿਲਾਂ ਬਾਂਹ ਕੱਟਣੀ ਪਈ ਵਿਚਾਰੇ ਦੀ।
ਇਹਨੂੰ ਇੱਥੇ ਕਿਤੇ ਬਿਠਾਓ ਪਹਿਲਾਂ, ਇਹਦੀ ਪੱਟੀ ਕਰੀਏ।
ਆਹ ਵੇਖੋ ਜੀ, ਰੋੜਾ ਰੱਖਿਆ ਇਹਨੇ।
ਅੱਛਾ।
ਇਹ ਇਹ ਕਾਹਦੇ ਹੱਥ ਤੇ ਰੱਖਿਆ ਭੋਲਿਆ?
ਅੱਲਾ ਪੈਰ
ਕਿੱਦਾਂ ਕਰ ਭਲਾ, ਕਿੱਦਾਂ ਕਰਦਾ ਵਾ?
ਅੱਛਾ।
ਹਾਂ, ਉਤਰਾਂ ਹੁੰਦੀ ਹੈ।
ਐਂ ਜੇ ਖੁਰਕ ਹੁੰਦੀ ਆ।
ਇਸ ਤਰ੍ਹਾਂ ਕਰਦੀ
ਇਹ ਰੋੜਾ ਹੀ ਰਗੜਦਾ ਰਹਿੰਦਾ ਸਾਰੇ ਪਿੰਡੇ ਦਾ। ਆਹ ਰੋੜਾ ਹੀ ਰਗੜਿਆ ਬਾਹਾਂ ਤੇ ਚਿੱਟੀਆਂ ਜੋ ਵੀ ਆ।
ਵਾਹਿਗੁਰੂ। ਉਹਦੇ ਨਾਤਾ ਨੂੰ ਤੰਨੀ ਨਾਤੇ ਨਾਲ ਇਨਫੈਕਸ਼ਨ ਹੋਈ ਪਈ ਇਹਨੂੰ ਸਾਰੀ।
ਅਜੇ ਬੜਾ ਇਹ ਬ- ਤਿੰਨ ਚਾਰ ਹੋ ਗਏ ਮਹੀਨੇ ਜਦੋਂ ਜ਼ਿਆਦਾ ਲੱਗਾ ਨਾ ਤੇ ਉਹ ਸਰੋਂ ਦਾ ਇਹਦਾ ਬੜਾ।
ਆ ਦੂਜਾ ਆ ਲਾਵੋ ਉੱਤੇ ਵੇਖੀ, ਆਹ ਜੈਕਟ ਪਈ ਹੋਣੀ ਹੈ ਗੱਡੀ 'ਚ, ਕੱਪੜੇ ਪਏ ਹੋਣੇ ਸ਼ਾਇਦ, ਮੇਰੇ ਧਿਆਨ ਡਿੱਗੀ ਥਾਂ ਦੇਖੀ। ਹਾਂ ਬਾਪੂ, ਆ ਲਾਈ ਹੈ ਬੂਟ ਲਾਈ? ਹਾਂ, ਬੂਟ ਲਾਏ ਆਪਣੇ।
ਬੂਟ ਲਾ ਭੁੱਲੇ ਦਾ। ਰੋੜਾ ਰਹਿਣ ਦੇ, ਬੂਟ ਲਾ।
ਆ ਲਾ ਲਓ। ਹਾਂ, ਡਿੱਗੀ ਦੇ ਵਿੱਚ।
ਉਹਨੇ ਕਮੀਜ਼ ਦੇ ਉੱਤੇ ਰੱਖ ਲੈ ਪੈਰ, ਕਮੀਜ਼ ਦੇ ਉੱਤੇ ਰੱਖ ਪੈਰ।
ਇੱਧਰ ਦੇ ਜਾਓ, ਦਿਖਾਇਓ। ਇੱਥੇ ਇੱਥੇ ਬੈਠ ਜਾਓ ਬਾਪੂ ਜੀ, ਇੱਥੇ ਬੈਠ ਜਾਓ, ਬੈਠ ਜਾਓ।
ਇਹਦੇ ਬਹਿ ਜਾ, ਆਹ ਤੇ ਬਹਿ ਜਾ ਬੋਲ ਜਾਂ ਇੱਥੇ ਚੱਲ, ਇੱਥੇ ਬਹਿ ਜਾ, ਆਹ ਤੇ ਬਿਠਾ ਲਈਏ।
ਹੈ ਆ
ਆਹ ਤੇ ਜੀ, ਆਹ ਤੇ ਬੋਲ, ਆ ਜਾ ਮੇਰਾ ਵੀਰ, ਉਹ ਤੇ
ਕੀ ਹੈ ਹਨਾ? ਆ ਪਾ ਬਾਪੂ ਨੂੰ। ਆਹ ਹੁੱਡੀ ਇਹ ਪਾ ਦਿੰਦੇ ਆ, ਖਰਾਬ ਹੋਈ ਹੈ।
ਚੱਲ ਜਾ, ਕੋਈ ਨੀ, ਫੜ ਲੈ ਕੱਪੜੇ।
ਚੱਕਰ ਨਵਾ ਕੇ ਪਾਉਂਦੇ ਉੱਥੇ ਆ ਕੇ, ਆਸ਼ਰਮ ਚ ਨਵਾ ਕੇ ਪਾਉਂਦੇ ਨੇ। ਹਾਂ, ਅਰੇ ਇੱਥੇ ਆ ਜਾਓ। ਆ ਵੇਖੋ ਵੀਰ ਹਾਲਤ, ਬਾਪੂ ਦੇ ਹਾਲਤ। ਮੈਂ ਵੀਰ ਨੂੰ ਕਹਿੰਦਾ ਕਿ ਥੱਲੇ ਗੋਰੇ ਕਰੀ ਕੈਮਰਾ ਮਾਰ ਕੇ ਥੱਲੇ ਤੋਂ ਲੈ ਕੇ ਉੱਤੋਂ ਤੱਕ ਵਿਖਾ। ਆ ਵੇਖੋ, ਥੱਲੇ ਤੋਂ ਲੈ ਕੇ ਉੱਤੋਂ ਤੱਕ ਬਾਪੂ ਦੇ ਹਾਲਾਤ ਮੇਰਾ ਵੀਰ ਵਿਖਾ ਰਿਹਾ ਤੁਹਾਨੂੰ। ਤੇ ਐ ਲੱਗਦਾ ਜਿਵੇਂ ਅਰਸਾ ਹੀ ਹੋਇਆ ਹੁੰਦਾ ਨਾਤੇ ਨੂੰ। ਤੇ ਪੈਰ ਬਹੁਤ ਖਰਾਬ ਆ, ਪੈਰ ਦਿਖਾ ਦੇ ਕਰੀ, ਮੈਂ ਕਰ ਦੂੰਗਾ। ਆ ਵੇਖੋ,
ਅਹ ਜ- ਲਾ ਬੂਟ ਸਾਹਿਬ, ਬਹਿ ਜਾ ਇੱਥੇ ਭੁੱਲੇ ਨਾ, ਬਹਿ ਜਾ।
ਵੇਖੋ ਪੈਰ ਵੇਖੋ ਆ, ਤੇਰਾ ਭਲਾ ਜੇ।
ਆ ਇਧਰੋਂ
ਇੱਕ ਨਾ ਇੱਥੇ ਪਾਣੀ ਪੱਟੀ ਦੀ ਆਪਾਂ ਫਿਰ ਆਸ਼ਰਮ ਜਾ ਕੇ ਕਰਾਂਗੇ ਫਿਰ
ਆ ਉਂਗਲਾਂ ਆ ਇੱਧਰ ਉੱਥੇ ਹੀ ਤੇ ਇੱਥੇ ਤੇ ਔਖਾ ਜਿਹਾ ਕੋਈ ਪੈਰ ਪੂਰ ਸਾਫ਼ ਕਰਕੇ ਆਏ ਆ।
ਹਨਾ। ਇੱਥੇ ਪੱਟੀ ਨਹੀਂ ਹੋਣੀ, ਪੈਰ ਧੋਣੇ ਪੈਣੇ ਇੱਕ ਵਾਰੀ ਇਹਦੇ।
ਆਹ ਵਗਣ ਦਿਆ ਪਾਣੀ ਪੈਰਾਂ 'ਚ। ਉਹ ਥੱਲੇ ਕਰੇ ਵੀ ਜੀ ਕੈਮਰਾ, ਪਾਣੀ ਵਗਣ ਦਿਆ, ਆਹ ਵੇਖੋ।
ਵਾਹਿਗੁਰੂ, ਸਾਰੇ ਪੈਰ ਖਰਾਬ ਹੋਏ ਪਏ। ਬਾਪੂ ਜੀ, ਕਦੋਂ ਦੇ ਖਰਾਬ ਹੋਏ ਪੈਰ ਇਹ?
ਇਹ ਪੈਰਾਂ ਭੁਗਦਾ ਬਾਰਾਂ ਦਿਨ।
ਦਸ ਬਾਰਾਂ ਦਿਨ ਹੋ ਗਏ ਆ।
ਤੇ ਮੈਂ ਕੱਲ ਸ਼ਾਮੀ ਵੇਖਿਆ, ਪੱਠੇ ਲੈ ਕੇ ਆਉਂਦੇ ਪਹਿਲੇ, ਉਹ ਸਾਹਮਣੇ ਪੈਲੀ ਆਪਣੀ, ਤੇ ਮੈਂ ਰੋਜ਼ ਆਉਂਦਿਆਂ ਵੇਖਿਆ ਤੇ
ਵਾਹਿਗੁਰੂ। ਅੱਛਾ,
ਬੂਟ ਪਾ ਲਓ।
ਬੂਟ ਲਾ ਕੇ ਬੈਠਾ।
ਪਾ ਲਓ, ਪਾ ਲਓ ਬੂਟ, ਪਾ ਲਓ, ਪਾ ਲਓ ਬੂਟ। ਇਹ ਫਿਰ ਉੱਥੇ ਜਾ ਕੇ ਆਸ਼ਰਮ ਜਾ ਕੇ ਨਾ ਨਵਾ ਕੇ ਪੈਰ ਧੋ ਕੇ, ਦੋਵੇਂ ਪੈਰ ਖਰਾਬ ਆ, ਦੂਜਾ ਜ਼ਿਆਦਾ, ਦੂਜਾ ਜ਼ਿਆਦਾ ਵਾ।
ਇਹੀ ਪੈਰ ਆ। ਦੂਜੇ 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 ਤੇ ਵੀ ਆ।
ਦਿਖਾਈ ਇਧਰ ਆ ਵੀ ਗਲਿਆ ਪਿਆ ਸਾਰਾ।
ਉਹ ਵੀ ਆ ਨਾ ਸਾਰੇ ਚਿੱਟਾ ਹੋ ਗਿਆ ਥੱਲੇ ਇੱਕ ਅਹ, ਇਹ ਹਾਂਜੀ, ਤੇ ਆ ਉੱਤੇ ਲੱਤਾਂ ਨੂੰ ਵੀ ਆ ਤਾਂ ਵੀ ਇਹਦੇ ਨਾ।
ਆ ਵਿਖਾਇਆ ਸੀ ਤੁਸੀਂ ਥੱਲਿਓ ਤੇ ਨਹੀਂ ਤੇ ਇਹਦੇ ਚਾਰ ਪੰਜ ਭਰਾ ਤੇ ਕੋਈ ਨਹੀਂ ਸਾਂਭਦਾ ਇਹਨੂੰ?
ਨਾ, ਕੋਈ ਵੀ ਨਹੀਂ।
ਤੇ ਜਿਹੜਾ ਇਹਦਾ ਆਪਦਾ ਕੋਈ ਕੋਈ ਜਾਇਦਾਦ, ਕੋਈ ਮਾੜਾ ਮੋਟਾ ਕੋਈ ਨਾ ਕੋਈ ਤਾਂ
ਉਹ ਉਹ ਘਰ ਦਾ ਥਾਂ ਹੈਗਾ ਵਾ,
ਹਾਂ ਬਾਬਾ, ਥਾਂ ਨਾ ਵਜਾ ਦੂਜੇ।
ਹਾਂ, ਉਹ ਨਾ ਵੱਲ ਆ।
ਉਹ ਨਾ ਵਲਿਆ ਵਾ ਵਿੱਚ ਆ, ਉਹ ਮਾਨਾ ਰਹਿਣ ਦੇ, ਉੱਤੇ ਕਬਜ਼ੇ ਰੱਖ ਕੇ ਬੈਠੇ ਆ। ਤੇ ਉਹਨਾਂ ਨਾਲ ਇਹ ਕਿਹਾ ਸੀਗਾ, ਉਦੋਂ ਵੀ ਇਹ ਗੱਲ ਹੋਈ ਸੀ ਨਗਰ ਦੀ, ਕਹਿੰਦੇ ਸੀ ਅਸੀਂ ਸਾਂਭਾਂਗੇ।
ਅੱਛਾ,
ਤੇ ਉਹ ਮਾਨਾ ਤਨ ਤਨ ਉਹ ਅਹ, ਸਾਡੇ ਟੈਂਪੂ ਜਿਹੇ ਹੁੰਦੇ ਬੈਟਰੀਆਂ ਵਾਲੇ, ਉਹ ਚਲਾਉਂਦਾ ਵਾ ਇੱਕ ਇੱਕ ਇੱਥੇ ਇੱਕ ਹੋਰ ਕਲੀ ਕੁਲੀ ਕਰਦਾ ਵਾ, ਉਹਦੀ ਸ਼ਰਾਬ ਵੀ ਮਹਾਂ ਸੂਤਰ ਆਉਂਦੀ ਆ।
ਹਾਂਜੀ, ਵਾਹਿਗੁਰੂ।
ਤੇ
ਤੇ ਫਿਰ ਇਹ ਰੋਟੀ ਕਦੀ ਕਿਤੋਂ ਤੇ ਕਦੀ ਕਿਤੋਂ?
ਐਂ ਹੀ ਬਸ ਵੀ। ਜਾਂ ਕਿਸੇ ਦੇ ਘਰੋਂ ਜਿਵੇਂ ਮਤਲਬ ਕਿ ਇੱਧਰ ਲੰਘਦੇ ਆ ਗਿਆ, ਸਾਡੇ ਘਰ ਖਲੋ ਗਿਆ ਵਾ,
ਉਹ ਤੇਰੇ ਘਰੋਂ ਖਾਈ।
ਹਾਂਜੀ।
ਉੱਥੇ ਰੋਟੀ ਦੇਤੀ, ਜਾਂ ਇੱਥੇ ਕੋਈ ਵਿਆਹ ਸ਼ਾਦੀ ਆ, ਕੋਈ ਆ ਗਿਆ। ਤੇ ਇਹ ਇਹ ਆ ਵੀ ਇਹਨੇ ਪਤਾ ਵਾ ਘਰ ਰੱਖੇ ਆ ਜਿੱਥੇ ਇੱਥੇ ਖਾਣੀ ਆ।
ਅੱਜ ਬਾਪੂ ਜੀ ਛਕਿਆ ਪ੍ਰਸ਼ਾਦਾ?
ਹਾਂ, ਆ ਗਿਆ, ਚੱਲਿਆ ਇੱਥੋਂ।
ਅੱਜ ਛਕਿਆ ਪ੍ਰਸ਼ਾਦਾ ਅੱਜ? ਇਹ ਵਿਆਹ ਵਾਲੇ ਘਰੋਂ ਛਕਿਆ ਹੋਣਾ ਹਨਾ?
ਹਾਂਜੀ ਹਾਂਜੀ।
ਹਾਂ, ਚਲੋ ਜਾਣਾ ਮੇਰੇ ਨਾਲ, ਮੇਰੇ ਨਾਲ ਜਾਣਾ?
ਹੂੰ
ਦਵਾਈ ਦਵਾਉਣਗੇ ਡਾਕਟਰ ਨੇ
ਇਹ ਪੱਟੀ ਕਰਾ ਕੇ ਕਲਾ ਦਿਓ।
ਨਹੀਂ ਘਲਾਵਾਂਗੇ ਤੈਨੂੰ, ਆਪਣੇ ਕੋਲ ਹੀ ਰੱਖਾਂਗੇ,
ਉਥੇ, ਕੋਰ ਸੇਵਾ ਤੇਰੀ ਪੂਰੀ ਕਰਕੇ
ਹਾਂ,
ਆਪਣੇ ਕੋਲ ਰੱਖਣਾ ਆਪਣਾ ਨਾ ਆਸ਼ਰਮ ਆ।
ਆ ਜੀਵਨ ਨੀ ਤੈਨੂੰ ਐ ਤੇਰੇ ਖੁਰ ਖਰ ਘਟਾ ਦੇਣਗੇ ਸਾਰਾ ਕੁਝ।
ਤੁਹਾਨੂੰ ਉੱਥੇ ਕੱਪੜਾ ਲੀੜਾ ਲੱਤਾ ਸਭ ਕੁਝ, ਰਹਿਣ ਨੂੰ, ਸੌਣ ਨੂੰ, ਖਾਣ ਨੂੰ ਸਭ ਕੁਝ ਮਿਲੂਗਾ ਤੁਹਾਨੂੰ ਉੱਥੇ।
ਆਪਣਾ
ਹਾਂ
ਹੈਂ, ਮਰਾਣਾ ਪਿੰਡ ਆਪਣਾ ਲਾਗੇ ਹੀ ਤੁਹਾਡੇ, ਜ਼ਿਆਦਾ ਦੂਰ ਨਹੀਂ ਲਾਗੇ ਹੀ ਤੁਹਾਡੇ।
ਆਵੇ ਆ ਸਾਲੀ।
ਠੀਕ ਹੈ ਬੇਟਾ।
ਹਾਂਜੀ,
ਹਾਂ
ਹਾਂ,
ਚੱਲੀਏ।
ਮੈਂ ਉੱਥੇ ਆ ਜਾ ਕਰਨਾ ਤੇਰੇ ਕੋਲ ਰੋਜ਼।
ਹਾਂ, ਅਬ ਇਹਨਾਂ ਪੁੱਛ ਚਾਹੀਦਾ ਇਹਨੂੰ ਇਹਨੂੰ ਇੱਥੇ ਆਪਾਂ ਵੀਰੋ ਕਹਿੰਦੇ ਇੱਥੇ ਸਾੜ ਦੇ। ਕੀ ਗੱਲ ਆ,
ਹਾਂ
ਕੀ ਗੱਲ ਹੋ ਗਈ ਆ?
ਮੈਂ ਪੈਰ ਚੱਲਦੇ।
ਪੈਰ ਗਲ ਗਏ ਆ? ਕੋਈ ਨੀ ਪੈਰ ਸਹੀ ਆ, ਪੈਰ ਹੀ ਸਹੀ ਕਰ ਦੂੰਗਾ ਇਹ ਵੀਰ, ਪੈਰ ਤੇਰੇ ਬਿਲਕੁਲ ਸਹੀ ਕਰ ਦੇਣੇ ਆ।
ਕੋਈ ਗੱਲ ਨਹੀਂ ਬਾਪੂ ਜੀ, ਪੈਰ ਗਲ ਗਏ ਤੇ ਵਾਹਿਗੁਰੂ ਮਿਹਰ ਕਰੇ ਪੈਰ ਠੀਕ ਹੋ ਜਾਣਗੇ, ਹੁਣ ਰੋਣਾ ਨਹੀਂ ਆ।
ਤਾਂ ਤੇ ਤੇ ਮੈਂ ਕੱਲ ਕਿਹਾ ਸੀਗਾ ਕਿ ਹਾਂ ਤੇਰੇ ਪੈਰ ਬਿਲਕੁਲ ਸਹੀ ਹੋ ਜਾਣਗੇ।
ਹਾਂ, ਵਾਹਿਗੁਰੂ ਮਿਹਰ ਕਰੇ। ਦੇਖੋ ਬਜ਼ੁਰਗ ਕਿੱਦਾਂ ਵਿਚਾਰਾ ਰੋ ਰਹੇ ਆ, ਜਵਾਕ ਰੋਵੇ ਤਾਂ ਉਹ ਤੇ ਆਪਾਂ ਵੇਖ ਸਕਦੇ ਆ।
ਕੋਈ ਨੀ ਪੈਰ ਗਲੇ ਨਹੀਂ ਸਹੀ ਆ, ਸਭ ਕੁਝ ਸਹੀ ਹੋ ਜਾਣਾ ਵਾ।
ਵਾਹਿਗੁਰੂ,
ਹਾਂ ਉਹਦਾ ਪੈਰ ਜਦੇ ਗਲ ਕੇ ਫੇਰ ਆ, ਇਹੋ ਕਹਿੰਦਾ ਪੈਰ ਗਲ ਗਏ। ਕੱਲ ਭਾਈ ਹੁਣ ਇਹ ਆਪਣੇ ਇਹਨਾਂ ਦੀ ਸੁਸਾਇਟੀ ਆ ਨਾ, Baba ratan dev society ਵਾਲੇ ਆ ਮਰਾਣਿਆਂ ਤੋਂ, ਉਹ ਉਹਨਾਂ ਨੂੰ ਫਿਰ ਮੈਂ ਕੱਲ ਕਿਹਾ ਸੀ ਤੇ ਕੱਲ ਇਹਨਾਂ ਦਾ ਟਾਈਮ ਨਹੀਂ ਲੱਗਾ, ਗਏ ਸੀ ਕਿਸੇ ਨੂੰ ਰੈਸਕਿਊ ਕਰਨ ਲੈਣ ਹੋਰ ਵੀ ਕਿਸੇ ਨੂੰ।
ਹਾਂਜੀ,
ਤੇ ਇਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਕਿ ਇਹ ਵਿਚਾਰਾ ਠੀਕ ਨਹੀਂਗਾ, ਇਹਦੀ ਬੁਰੀ ਹਾਲਤ ਆ, ਤੇ ਹੁਣ ਅੱਜ ਲੈਣ ਆਏ, ਆਂਦੇ ਕੋਈ ਗੱਲ ਨੀ ਇਹਨੂੰ ਠੀਕ ਕਰ ਦਿੰਦੇ ਆ। ਹਾਂ ਤੇ ਜੋ ਠੀਕ ਹੋ ਜਾਊ ਫੇਰ ਉਦੋਂ ਲੈ ਆਵਾਂਗੇ।
ਕੋਈ ਗੱਲ ਨਹੀਂ ਦਿੱਤੀ।
ਅੱਗੇ ਵੀ ਇਹਦੀ ਬਾਂਹ ਵੱਢਣੀ ਪੈ ਗਈ ਵਿਚਾਰੇ ਦੀ ਹਨਾ।
ਹਾਂਜੀ,
ਮੈਂ ਦਵਾਈ ਬੂਟੀ
ਬਾਂਹ ਬਾਂਹ ਕੇ
ਇਹਨੇ ਤੇ
ਮਰਾਣਾ ਹਰੀਕੇ ਦੇ ਲਾਗੇ ਆਪਣਾ ਪਿੰਡ।
ਮਰਾਣਾ ਐਡਾ ਰੋੜਾ ਰੱਖਿਆ ਇੱਥੇ
ਧੰਨਵਾਦ ਵੀਰ ਜੀ ਤੁਹਾਡਾ। ਹਾਂਜੀ,
ਪੱਕਾ ਹੀ
ਫੁਰਕਣ ਵਾਸਤੇ।
ਵਾਹਿਗੁਰੂ। ਤੇ ਨਹੀਂ ਬਾਂਹ ਨੂੰ ਕੀ ਗੱਲ ਹੋਈ ਵੀਰ ਜੀ?
ਆਹ ਰੋੜਾ ਰੱਖਿਆ। ਹਾਂਜੀ ਇਹ ਸ਼ੂਗਰ ਨਾਲ ਖਰਾਬ ਹੋ ਗਈ ਸੀ ਵੀਰ ਜੀ, ਤੇ ਇਹ ਫਿਰ ਚਾਹੀਦਾ ਨਾ ਇਹਦੀ ਬਾਂਹ ਵਗਣ ਲੱਗ ਪਈ, ਤੇ ਇਹਨੇ ਲਿਫਾਫਾ ਬਾਂਹ ਛੱਡਣਾ ਨੀ ਪਤਾ ਨਾ ਲੱਗਣਾ ਕੀ ਹੋਇਆ, ਇੱਥੋਂ ਤੱਕ ਹੱਥ ਨਾ ਗਲ ਗਿਆ, ਅੰਦਰ ਹੀ ਅੰਦਰ ਲਿਫਾਫੇ ਇਹਨੇ ਗਲਿਆ ਪਾਈ ਛੱਡਿਆ ਹੱਥ।
ਬਾਂਹ ਨੂੰ ਕੀ ਗੱਲ ਹੋਈ? ਅੱਛਾ, ਹਾਂਜੀ ਹਾਂਜੀ
ਜਦੋਂ ਪਤਾ ਲੱਗਾ ਫਿਰ ਨਾ ਇੱਥੋਂ ਆਪਣੇ ਪਿੰਡ ਹੈਗੇ ਆ ਸਰਦਾਰ ਪ੍ਰਤਾਪ ਸਿੰਘ, ਉਹਨਾਂ ਦੀ ਗੁੜੀਆ ਵਾ ਗੁਰੂ ਅਮਰਦਾਸ ਹਸਪੀਟਲ ਅੰਮ੍ਰਿਤਸਰ।
ਹਾਂਜੀ, ਅੰਮ੍ਰਿਤਸਰ ਗੁਰੂ ਰਾਮਦਾਸ ਹਸਪੀਟਲ, ਹਾਂਜੀ, ਬੱਲੇ।
ਹਾਂਜੀ ਗੁਰੂ ਰਾਮਦਾਸ ਹਸਪੀਟਲ, ਗੁਰੂ ਰਾਮਦਾਸ ਹਸਪੀਟਲ ਬੱਲੇ ਵਾਲੇ, ਉੱਥੇ ਲੈ ਕੇ ਗਏ। ਉਹਨਾਂ ਨੇ ਫਿਰ ਉੱਥੋਂ ਇਲਾਜ ਵਗੈਰਾ ਕਰਵਾਇਆ ਤੇ ਉਹ ਆਂਦੇ ਪਰ ਹੁਣ ਕੰਮ ਵੱਧ ਗਿਆ, ਉੱਤੋਂ ਤੱਕ ਆ ਗਿਆ ਅਰਕ ਤੱਕ, ਉੱਥੋਂ ਬਾਂਹ ਕੱਟਣੀ ਪਈ ਫਿਰ ਇਹਦੀ।
ਵਾਹਿਗੁਰੂ। ਤੇ ਅਜੇ ਤੁਸੀਂ ਨਾ ਵੇਂਦੇ, ਹੁਣ ਉੱਤੋਂ ਦੀ ਬੂਟ ਪਾਏ ਇਹਨਾਂ ਨੇ ਹਨਾ, ਤੇ ਤੁਸੀਂ ਨਾ ਵੇਂਦੇ ਨਾ ਧਿਆਨ ਕਰਦੇ, ਹੋ ਸਕਦਾ ਪੈਰਾਂ ਨੂੰ ਕਰਨਾ ਪੈਂਦਾ ਕੁਝ।
ਹਾਂਜੀ ਹਾਂਜੀ ਉਹ ਗੱਲ ਇਹ ਵੱਢਣ ਦੀ ਤਿਆਰੀ ਹੋ ਜਾਣੀ ਸੀ।
ਹਾਂਜੀ, ਤੇ ਹੋਰ
ਜੇ ਮੈਂ ਪੱਠੇ ਲੈ ਕੇ ਆਉਂਦਾ ਤੇ ਬੂਟ ਲਾ ਕੇ ਨਾ ਤੇ ਇੰਜ ਥੜੀ ਨਹੀਂ ਬਣੀ ਹੁੰਦੀ ਮੂੰਹਾਂ ਗਾੜੀ, ਉਹਦੇ ਉੱਤੇ ਇੰਜ ਰੱਖ ਕੇ ਬੈਠਾ ਸੀਗਾ।
ਹਾਂਜੀ, ਵਾਹਿਗੁਰੂ। ਆਹ ਤੁਸੀਂ ਮੈਨੂੰ ਵੀਡੀਓ ਭੇਜੀ ਸੀ ਕੱਲ।
ਹਾਂਜੀ ਤੇ ਮੈਂ ਇਹਨੂੰ ਕਈ ਵਾਰੀ ਕਹਿਣਾ ਨਾ ਕਿ ਲੰਘਦੇ ਇੱਕ ਅੱਧੀ ਵਾਰੀ ਨਾ ਮੇਰੇ ਤੋਂ ਦੂਜੇ ਚੌਥੇ ਦਿਨ ਆ ਜਾਇਆ ਕਰ, ਮੈਂ ਤੇਰੇ ਤੇਲ ਦੂਸਰਾ ਲਾ ਦਿਆ ਕਰਾਂ।
ਵਾਹਿਗੁਰੂ।
ਤੇ ਉਹਨਾਂ ਮੇਰੇ ਸਿਸਟਰ ਛੋਟੇ ਆਏ ਆਸਟ੍ਰੇਲੀਆ ਤੋਂ, ਤੇ ਉਹਨਾਂ ਬੱਚੇ ਆ ਨਿੱਕੇ ਨਾਲ, ਤੇ ਉਹਨਾਂ ਨਾਲ ਕਦੀ ਕਿਤੇ ਚੱਲ ਜਾਓ ਕਦੀ ਕਿਤੇ, ਤੇ ਉਹ ਟਾਈਮ ਨਹੀਂ ਲੱਗਦਾ ਰਿਹਾ।
ਹਾਂਜੀ, ਆਪ ਹੀ ਟਾਈਮ ਨਹੀਂ ਲੱਗਦਾ।
ਤੇ ਉਹ ਮੈਨੂੰ ਸਬੱਬੀ ਕੱਲ ਦਸ ਬਾਰਾਂ ਦਿਨਾਂ ਮਗਰੋਂ ਦੇਖਿਆ ਵਾ, ਤੇ ਉਦੋਂ ਵੇਖਿਆ ਤੇ ਇਹਦਾ ਪੈਰ ਗਲਿਆ ਪਿਆ ਵਿਚਾਰੇ ਦਾ।
ਚਲੋ ਧੰਨਵਾਦ ਤੁਹਾਡਾ ਬਹੁਤ ਬਹੁਤ।
ਨਹੀਂ ਜੀ ਤੁਹਾਡਾ ਬਹੁਤ ਧੰਨਵਾਦ ਆ, ਮੈਨੂੰ ਮਾਣ ਸੀਗਾ, ਮੈਂ ਕਿਹਾ ਵੀਰ ਹੁਣਾਂ ਨੇ ਕੇਅਰ ਕਰਨੀ ਇਹਦੀ, ਹੋਰ ਆਪਾਂ ਨੂੰ ਏਦਾਂ।
ਆ ਨਹੀਂ, ਵਾਹਿਗੁਰੂ ਮਿਹਰ ਕਰੇ। ਹਾਂਜੀ, ਮੈਂ ਨਾ ਤੁਹਾਡਾ ਫੋਨ ਤੇ ਛੇ ਸੱਤ ਮਿਸ ਕਾਲਾਂ ਮਾਰੀਆਂ ਸੀ, ਤੇ ਉਦੋਂ ਉਸ ਟਾਈਮ ਮੈਂ ਨਾ ਝਬਾਲ ਜਾ ਰਿਹਾ ਸੀਗਾ ਕੋਈ ਵੀਰ ਨੂੰ ਆ ਹਰੀਕੇ ਪੱਤਨ ਤੋਂ ਲੈ ਕੇ, ਦਿਮਾਗੀ ਥੋੜਾ ਸੈੱਟ ਜਿਹਾ ਨਹੀਂ ਲੱਗਦਾ।
ਹਾਂਜੀ ਹਾਂਜੀ ਹਾਂਜੀ
ਤੇ ਉਹ ਜਦੋਂ ਛੇ ਸੱਤ ਮਿਸ ਕਾਲਾਂ ਮੈਂ ਵੇਖੀਆਂ ਤੇ ਉਧਰੋਂ ਮਿਸ ਕਾਲਾਂ ਤਾਂ ਹੁਣ ਬਹੁਤ ਵੀਰਾਂ ਦੀ ਆਉਂਦੀਆਂ, ਤੁਸੀਂ WhatsApp ਤੇ ਮੈਂ ਜਦੋਂ ਵੀਡੀਓ ਭੇਜੀ ਨਾ ਤੇ ਮੈਂ ਵੈਸੇ ਚੈੱਕ ਕੀਤੀ ਤੇ ਮੇਰਾ ਬਾਰਾਂ ਮਨ ਨੂੰ ਵੇਖ ਕੇ ਉਤਰਾ ਆਇਆ ਤੇ ਮੈਂ ਕਿਹਾ ਚੱਲ ਵੀਰ ਨੂੰ ਫੋਨ ਲਾ ਕੇ ਪੁੱਛਦੇ ਵੀ ਕੌਣ ਕਿੱਥੋਂ ਨੇ।
ਠੀਕ ਹਾਂਜੀ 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 ਕੇਅਰ ਕਰਨ ਵਾਲਾ ਨਹੀਂ ਕੋਈ ਹੈਗਾ ਨਾ ਕੇਅਰ।
ਹਾਂਜੀ, ਨਹੀਂ ਉਹ ਕੇਅਰ ਦਾ ਕੇਅਰ ਦਾ ਕਰਕੇ ਹੀ ਹੋਏ ਆ।
ਹਾਂਜੀ, ਤੇ ਤਾਂ ਉਹ ਸੈਕਟਰੀ ਸਾਹਿਬ ਵੀ ਦੱਸਣ ਦਾ ਕਿ ਅੱਗੇ ਪਠਾੜਕਾ ਕਰਦਾ ਸੀਗਾ ਤੇ ਅਸੀਂ ਨਿੱਕੇ ਨਿੱਕੇ ਹਾਂ ਉਦੋਂ ਇਹ ਨਾ ਰੋੜੇ ਵੀ ਨੇ ਨਾ ਜੇ ਪਿੰਡਾਂ 'ਚ ਤੁਰੇ ਜਾਣਾ ਨਾ, ਮਿੱਟੀ ਦੇ ਢੀ- ਢੇਲੇ ਚੁੱਕ ਚੁੱਕ ਕੇ ਘਰੇ ਲੈ ਜਾਇਆ ਕਰਨੇ ਕਿ ਘਰੇ ਪੋਚਾ ਪਾਚਾ ਫੇਰਨਗੇ।
ਹਾਂਜੀ ਹਾਂਜੀ ਹਾਂਜੀ,
ਇਹ ਤੇ ਏਦਾਂ ਭਾਜੀ ਨਾ ਸੁੱਚਾ ਹੀ ਸਰੀਰ ਦਾ, ਮਤਲਬ ਆਪ ਆਪਣੇ ਆਪ ਸੱਚਾਈ ਪੂਰਾ ਰੱਖਦਾ ਵੀ ਜਿੱਦਾਂ ਆਪਾਂ ਅੰਮ੍ਰਿਤਧਾਰੀ ਹੋਈਏ ਜਾਂ ਕਿ ਹੋਰ
ਹਾਂਜੀ। ਅੱਛਾ ਜੀ। ਹਾਂਜੀ, ਸੋਚ ਰੱਖਦਾ ਹੈ।
ਸਫਾਈ ਬਹੁਤ ਹੀ ਇਹਦੀ
ਸੰਤ ਮਹਾਤਮਾ ਮੰਨਦੇ ਹੋਈਏ, ਆਪਾਂ ਇਹ ਸੋਚੀਏ ਵੀ ਆਪਾਂ ਇਹ ਚੀਜ਼ ਹੱਥ ਨਹੀਂ ਲਾਉਣਾ।
ਸੋਧ।
ਇਹ ਸਾਡੀ ਬੱਬੀ ਜਦੋਂ ਹੁੰਦਾ ਸੀ ਨਾ, ਜਿਹੜੀ ਭੇਡਾਂ ਲੰਘ ਜਾਂਦੀਆਂ ਹੁੰਦੀਆਂ ਸੀ
ਹਾਂਜੀ,
ਹਾਂਜੀ,
ਤੇ ਮੇਂਗਣਾ ਕਰਦੀ ਆ ਨਾ, ਉਹ ਰਾਹ ਛੱਡ ਜਾਂਦਾ ਸੀ ਵੀ ਮੇਰੇ ਪੈਰ ਨੂੰ ਲੱਗ
ਇੰਨੀ ਸੁਚਮਤਾ ਰੱਖਦਾ ਹੈ ਤਾਂ।
ਸਾਫ ਸਫਾਈ ਨੇ ਆਪਣੀ। ਹੁਣ ਵੀ ਜਿੰਨੇ ਜੋਗਾ ਹੈਗਾ ਨਾ, ਇਹਨੇ ਸਿਆਲ ਚ ਵੀ ਇਹਨੇ ਹਫ਼ਤੇ ਚ ਦੋ ਤਿੰਨ ਵਾਰੀ ਨਹਾਉਣਾ ਹੀ ਨਹਾਉਣਾ।
ਹੁਣ ਵਿਚਾਰਾ ਸਰੀਰ ਸਰੀਰ ਜਵਾਬ ਦੇ ਗਿਆ ਨਾ, ਸਰੀਰ ਜਵਾਬ ਦੇ ਗਿਆ।
ਹੁਣ ਇਹਦਾ ਪੈਰ ਪੂਰ ਖਰਾਬ ਹੋਇਆ ਵਾ, ਜਵਾਬ ਦੇ ਗਿਆ ਵਾ।
ਹਾਂਜੀ, ਤੇ ਏਦਾਂ ਕਰੋ, ਇਹਨੂੰ ਨਾ ਇੱਥੇ ਆਹ ਚੀਜ਼ਾਂ ਖਰਾਬ ਹੀ ਹੋਈਆਂ ਪਈਆਂ ਵਾ।
ਹਾਂਜੀ, ਕੋਈ ਗੱਲ ਨਹੀਂ,
ਆਹ ਸ਼ਰਟ ਸਹੀ ਆ।
ਆ ਸਹੀ ਹੈ।
ਹੂੰ, ਕਿਉਂਕਿ ਆਪਾਂ ਨੂੰ ਨਾ ਆਪਣੀ ਮਸ਼ੀਨ ਹੈਗੀ ਆ, ਉਹਦੇ ਨਾਲ ਧੋ ਕੇ ਆਹ ਤੇ ਖਰਾਬ ਹੋਈ ਆ।
ਹਾਂਜੀ, ਇਹ ਰਹਿਣ ਤੋਂ ਕੋਈ ਨਹੀਂ, ਉੱਥੋਂ ਨਵੀਂ ਤੁਹਾਡੇ ਕੋਲ।
ਮ, ਹਾਂ, ਕੱਪੜੇ ਤੇ ਬਹੁਤ ਹੁੰਦੇ ਆਪਣੇ ਕੋਲ, ਪਰ ਮੈਨੂੰ ਹੁੰਦਾ ਵੀ ਅ, ਜੇ ਸਹੀ ਆ ਤਾਂ ਉਹਨਾਂ ਨੂੰ ਆਪਾਂ ਖਰਾਬ ਕਿਉਂ ਕਰਨਾ ਹਨਾ।
ਮੈਂ ਤੇ ਉਸ ਦਿਨ ਵੀ ਕਮੈਂਟ ਅੱਗੇ ਕੀਤਾ ਸੀਗਾ, ਵੀਡੀਓ ਜਦੋਂ ਆਪਣੀ ਗੋਇੰਦਵਾਲ ਦੀ ਪਾਈ ਸੀਗੀ, ਮੈਂ ਤੇ ਉਦੋਂ ਵੀ ਕਮੈਂਟ ਕੀਤਾ, ਮੈਂ ਕਿ ਇੱਥੇ ਦੋ ਦਿਨਾਂ ਦੇਣੇ ਆ।
ਇਹਨਾਂ ਨੂੰ ਧੋ ਕੇ ਇਹ ਸੈੱਟ ਹੋ ਜਾਣੇ ਆ। ਹਾਂਜੀ। ਅੱਛਾ, ਤੁਸੀਂ ਕਮੈਂਟ ਕੀਤਾ ਸੀਗਾ?
ਹਾਂਜੀ ਹਾਂਜੀ ਹਾਂਜੀ
ਨਹੀਂ, ਕੱਪੜੇ ਪਤਾ ਕੀ ਹੈ ਵੀਰ ਜੀ, ਕੱਪੜੇ ਮੈਨੂੰ ਬਹੁਤ ਆਉਂਦੇ ਆ, ਵਾਹਿਗੁਰੂ ਦੀ ਮੇਰੇ ਨਾਲ ਕੱਪੜੇ ਸੰਗਤ ਬਹੁਤ ਭੇਜਦੀ ਆ, ਪਰ ਮੈਨੂੰ ਇਹ ਹੁੰਦਾ ਵਾ ਕਿ ਕਈਆਂ ਕੋਲ ਹੁਣ ਆ ਧੋ ਲਏ ਆਪਾਂ ਹਨਾ, ਧੋ ਕੇ ਬਹੁਤ ਵਧੀਆ ਹੋ ਜਾਣੇ ਆ, ਤੇ ਕਈਆਂ ਕੋਲ ਐਵੇਂ ਦੇ ਵੀ ਨਹੀਂ ਹੁੰਦੇ।
ਅਸੀਂ ਨਾ ਜੀ। ਹਾਂਜੀ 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 ਵੀਰ ਜੀ, ਹੁਣ ਮੈਂ ਨਾ ਸੰਸਥਾ ਦਾ ਨਾਂ ਲੈਣਾ, ਬੜੀ ਤਗੜੀ ਸੰਸਥਾ ਆਪਣੇ ਪੰਜਾਬ ਦੀ।
ਠੀਕ ਹੈ ਜੀ। ਹਾਂਜੀ ਹਾਂਜੀ।
ਉੱਥੇ ਅਸੀਂ ਨਿਸ਼ਾਨ ਸਾਹਿਬ ਦੇ ਕੇ ਆਏ ਜੀ, ਗਿਆਰਾਂ ਹਜ਼ਾਰ ਨਿਸ਼ਾਨ ਸਾਹਿਬ ਦੇ ਕੇ ਆਏ ਕਿ ਤੁਹਾਡਾ ਬਹੁਤ ਜ਼ਿਆਦਾ, ਤੁਸੀਂ ਆਪਣੇ ਜਿੱਥੇ ਵੀ ਜਾਂਦੇ ਲਾਈ ਜਾਇਓ।
ਅੱਛਾ ਜੀ। ਹਾਂਜੀ, ਆ ਛੱਡ ਦਿਓ।
ਉਹਨਾਂ ਨੇ ਪਤਾ ਨਹੀਂ ਕੀ ਗੱਲ, ਉਹ ਡਰ ਗਏ, ਝੱਕ ਗਏ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਂ ਤੇ। ਉਹਨਾਂ ਨੇ ਉਹ ਸਾਰੇ ਸਾੜ ਤੇ ਉੱਥੇ ਹੀ ਅੱਗ ਲਾ ਕੇ ਸੰਸਕਾਰ ਕਰਤਾ ਜੀ।
ਚਲੋ ਵਾਹਿਗੁਰੂ ਮਿਹਰ ਕਰੇ।
ਤੇ ਹਾਂਜੀ, ਤੇ ਅਸੀਂ ਨਾ ਕਿ ਚਲੋ ਮੈਂ ਤਾਂ ਕਹਿੰਦਾ ਮੈਂ ਕਿ ਇਹ- ਇਹਨਾਂ ਥਾਵਾਂ ਤੇ ਹੁਣ ਦਈਏ ਜਿਹੜੇ ਇੰਨੀ ਕੇਅਰ ਕਰਦੇ ਪਏ ਆ।
ਬਾਪੂ ਜੀ ਫੜਾ ਦਿਓ ਮੈਨੂੰ, ਆ ਮੈਨੂੰ ਫੜਾ ਦਿਓ।
ਇਹ ਹੁਣ ਵੀਰ ਜੀ ਇਹਨਾਂ ਦੇ ਕਿਨਵਾ ਨੂੰ ਦਈਏ ਕਿ ਉੱਥੇ?
ਨਹੀਂ ਨਹੀਂ, ਕੋਈ ਗੱਲ ਨਹੀਂ ਆ, ਆਪਾਂ ਉੱਥੇ ਲੈ ਚੱਲਦੇ ਹਾਂ, ਆਸ਼ਰਮ ਚ ਲੈ ਚੱਲਦੇ ਹਾਂ, ਕਿਉਂਕਿ ਇੱਥੇ ਨਹਾਉਣ ਵਾਲੀ ਕੋਈ ਹੈਗੀ ਹੈ, ਕੋਈ ਸਿਸਟਮ ਹੈਗਾ?
ਹਾਂਜੀ, ਨਾ ਉਹਦੇ ਘਰੇ ਜਾ ਕੇ ਪਾ- ਪਾਣੀ ਪੂਣੀ ਗਰਮ ਕਰਨਾ ਵਾ।
ਕੋਈ ਨਹੀਂ, ਆਪਾਂ ਉੱਥੇ ਜਾ ਕੇ ਮੈਨੂੰ ਘੰਟੇ ਕੁ ਤਾਈਂ ਫੋਨ ਲਾਇਓ ਤੇ ਘੰਟੇ ਕੁ ਤਾਈਂ ਇਹਦੀ ਹਾਲਤ ਵੇਖਿਓ।
ਅੱਛਾ ਠੀਕ ਠੀਕ ਹੈ ਵੀਰ ਜੀ।
ਹਾਂ, ਚਲ ਆਜੋ ਬਾਪੂ ਜੀ, ਚੱਲੀਏ ਆਪਾਂ।
ਨਾਲ ਲੀੜੇ ਮੇਰੇ।
ਇਹ ਸ- ਇਹ ਸਾੜ ਦਿੰਦੇ ਆਪਾਂ, ਆਹ ਸਹੀ ਆ।
ਇਹ ਰਹਿਣ ਨਵੇਂ ਉੱਥੇ ਵੀਰ ਹੋਣਾ ਤੋਂ ਵਾਧੂ ਲੈ ਲੈ ਫੜ, ਉਹ ਡਿੱਗੀ ਰੱਖ ਨਾਲ ਡਿੱਗੀ ਰੱਖ ਤਾਂ ਬਹਿ ਬੋਲੇ ਤੇਰੀ ਤੇ ਜੂਨ ਸੁਧਰੇ ਯਾਰ।
ਆ ਮੈਨੂੰ ਫੜਾ ਦਿਓ, ਮੈਂ ਡਿੱਗੀ 'ਚ ਰੱਖ ਲੈਣਾ। ਆਜੋ ਬੈਠ ਜਾਓ। ਹੂੰ, ਆਜੋ ਬਹਿ ਜਾਓ। ਵਾਹਿਗੁਰੂ ਧੰਨ ਗੁਰੂ ਰਾਮਦਾਸ।
ਬਹੁਤ ਵੀਰ ਜੀ ਤੁਹਾਡਾ ਧੰਨਵਾਦ ਆਏ ਜੇ ਨਾ ਕਿ ਸਾਡੇ ਮਾੜੇ ਜਿਹੇ ਫੋਨ ਤੇ ਉਸੇ ਵੇਲੇ ਤੁਸੀਂ ਆਏ ਜੇ, ਤੇ ਗੁਰੂ ਮਹਾਰਾਜ ਚੜ੍ਹਦੀ ਕਲਾ ਰੱਖੇ ਤੁਹਾਨੂੰ ਐ ਜੀ ਸੇਵਾ।
ਤੇ ਧੰਨਵਾਦ ਤੁਹਾਡਾ, ਤੁਸੀਂ ਸੇਵਾ ਦਾ ਮੌਕਾ ਦਿੱਤਾ ਵੀਰ। ਵਾਹਿਗੁਰੂ ਮਿਹਰ ਕਰੇ। ਸੋ ਧੰਨ ਧੰਨ ਤੁਹਾਡੇ ਕਰਕੇ ਵੀਰੇ, ਸੇਵਾ ਜੇ ਸੰਗਤ ਦਿੰਦੀ ਆ ਤੇ ਮਿਲਦੀ ਆ, ਕਰਮਾਂ ਨਾਲ ਮਿਲਦੀ, ਓਦਾਂ ਥੋੜੀ ਮਿਲਦੀ ਆ।
ਮੇਰੇ ਕਰਮਾਂ ਵਾਲਿਆਂ ਨੂੰ ਹੀ ਆ ਜੀ।
ਕਿਉਂਕਿ ਮੈਂ ਸੰਗਤ ਨੂੰ ਦੱਸਦਾ ਨਾ, ਮੈਂ ਇਸੇ ਹਾਲਾਤਾਂ 'ਚ ਨਿਕਲਿਆ ਵਾਂ।
ਹਾਂ, ਐਂ ਵਿਚਾਰਾ ਦੱਸਦਾ।
ਹਾਂਜੀ, ਬਹਿ ਜਾਓ।
ਬਹਿ ਜਾਓ ਬਾਪੂ ਜੀ, ਬਹਿ ਜਾਓ।
ਖਾਰਸ਼ੋਂ ਤੇ ਇਹ ਰਗੜਦਾ ਰਹਿੰਦਾ ਵਾ, ਕਈ ਰੁੱਖਾਂ ਦੇ ਨਾਲ ਲੱਗ ਕੇ ਨਾ ਉਹਨਾਂ ਨਾਲ ਆਪਣੀ ਇੰਝ ਜਿਵੇਂ ਡੰਗਰ ਨੀ ਘਾਸ ਜੀ ਲਾਉਂਦੇ ਇਸ ਹਿਸਾਬ ਨਾਲ।
ਹਾਂਜੀ, ਵਾਹਿਗੁਰੂ।
ਨੌਸ਼ਹਿਰਾ ਪਿੰਡ ਨੌਸ਼ਹਿਰਾ
ਹਾਂਜੀ, ਹਰੀ ਮਰਾਣਾ।
ਮਰਾਣਾ ਬਣਾ ਆ ਨਾਲ ਹੀ,
ਮਰਾਣਾ ਦੇ ਦੂਰ ਆ।
ਬਾਪੂ ਲੱਗ ਗਈ ਆ ਮਰਾਣਾ।
ਨਾਲ ਹੀ ਆ, ਹਾਂ ਨੌਸ਼ਹਿਰਾ ਦੇ ਨਾਲ ਮਰਾਣਾ।
ਆਹੋ,
ਉੱਥੇ ਜਾਂਦਾ ਘਾਟਿਆਂ ਨੇ, ਇਹਨੂੰ ਤਾਂ ਦੂਰ ਲੱਗਦਾ,
ਹਾਂ, ਪਿੰਡ ਪਿੰਡ ਹੀ ਹੁੰਦਾ ਵੀਰ।
ਪਿੰਡ ਹੀ ਹੁੰਦਾ ਵਾ। ਹਾਂ
ਹੁਣ ਮੈਂ ਛੱਡ ਗਿਆ ਤੇ ਮੈਂ ਘੰਟੇ ਹੀ ਲੱਗ
ਹਾਂਜੀ, ਆਸ਼ਮੀ ਲੈ ਚਲੇ। ਨਹੀਂ ਚੱਲੀਏ, ਬਸ ਚੜ੍ਹਦੀ ਕਲਾ ਕੇ।
ਨਹੀਂ ਚਾਹ ਪੀਣੇ ਆ ਜੀ, ਘੁੱਟ ਘੁੱਟ ਆਏ ਨਹੀਂ, ਘੁੱਟ ਘੁੱਟ ਚਾਹ ਆਪਾਂ ਪੀ ਕੇ ਪੀ।
ਨਹੀਂ ਚੱਲੀਏ ਮੈਂ ਨਾ। ਹਾਂ ਚਲੋ ਆ ਜਾਓ ਬਾਪੂ ਜੀ, ਅੰਦਰ ਕਰ ਲਓ ਹੱਥ।
ਮੈਂ ਘੰਟੇ ਹੀ ਸਾਥ ਛੱਡ ਗਿਆ ਪਿੰਡ
ਹਾਂ ਹਾਂ, ਛੱਡ ਜਾਣਾ, ਘੰਟੇ ਤਾਈਂ ਛੱਡ ਜਾਣਾ। ਛੱਡ ਕੇ ਕਿੱਥੇ ਜਾਵਾਂ ਫਿਰ?
ਘਰੇ ਹੀ।
ਘਰੇ? ਕਿਹਦੇ ਘਰੇ?
ਆ ਮੇਰਾ ਘਰ ਹੈਗਾ
ਕਿਹੜਾ ਘਰ ਆ?
ਉੱਥੇ ਰਹਿਣਾ ਕਿੱਥੇ ਉੱਥੇ?
ਇਹ ਜਿਹਨੇ ਥਾਂ ਲਿਆ ਵਾ।
ਬਾਪੂ ਤੇਰਾ ਘਰ ਬੜਾ ਸੋਹਣਾ ਬਣਾਇਆ ਵਾਹਿਗੁਰੂ ਨੇ। ਇਹ ਤੇ ਨਿੱਕਾ ਜਿਹਾ ਘਰ, ਤੇਰਾ ਘਰ ਬਹੁਤ ਸੋਹਣਾ ਰੱਬ ਨੇ ਬਣਾ ਬਣਾਇਆ ਆ।
ਨਹੀਂ ਚਲੋ ਗੁਰਦੁਆਰੇ ਰਹਿੰਦਾ ਵਾ ਉੱਥੇ, ਉਹਦੇ ਕਮਰਾ ਜਿਹਾ ਉੱਥੇ ਜ਼ਿਆਦਾ ਰਹਿ ਪੈਂਦਾ ਵਾ, ਉਂਝ ਨੀ ਘਰ ਨੀ, ਘਰੇ ਕਿੱਥੇ ਵੜਨ ਦਿੰਦੇ ਘਰੇ ਥੋੜੀ।
ਅੱਛਾ, ਘਰੇ ਕਿੱਥੇ ਜਾਣਾ ਵਿਚਾਰੇ ਨੇ? ਅੱਛਾ, ਘਰੇ ਵੜਨ ਵੀ ਨਹੀਂ ਦਿੰਦੇ।
ਨਾ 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 ਖਤਮ। ਦੋਵੇਂ ਭਰਾ ਦੋਵੇਂ ਇੰਝ ਹੀ ਰਹਿ ਗਏ, ਦੂਜਾ ਵਿਚਾਰਾ ਇੰਝ ਹੀ ਰਾਹ ਜੀ ਗੁਰਦੁਆਰਾ ਸਾਹਿਬ ਫੱਟੇ ਤੇ ਸੁੱਤਾ।
ਅੱਛਾ, ਉਹ ਏਦਾਂ ਹੀ, ਉਹ ਪੂਰਾ ਹੀ ਹੋ ਗਿਆ ਇਹਦਾ।
ਇੱਕ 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 ਦਿਨ ਤੇ ਪਤਾ ਨਹੀਂ ਲੱਗਾ ਇੰਝ ਹੀ ਲੰਘ ਗਿਆ, ਅਗਲੇ ਦਿਨ ਪਤਾ ਲੱਗਾ ਜੀ ਇਹ ਮਰਿਆ ਪਿਆ ਵਾ।
ਵੇਖੋ ਵੀਰ, ਆ ਚਾਰ ਪੰਜ ਕਹਿੰਦੇ ਵੀਰ ਜੀ ਦੇ ਭਰਾ ਵਾ, ਬਾਪੂ ਜੀ ਦੇ ਚਾਰ ਪੰਜ ਭਰਾ ਵਾ, ਪਰ ਤੁਹਾਨੂੰ ਪਤਾ ਵੀ ਸੁੱਖ ਮੇ ਬਹੁਤ ਸੰਗੀ ਭਏ, ਦੁੱਖ ਮੇ ਨਹੀਂ ਕੋਈ, ਕਹੋ ਨਾਨਕ ਹਰਿ ਭਜਨ ਬਿਨਾ ਅੰਤ ਸਹਾਈ ਹੋਏ, ਹਨਾ। ਅਹ ਗੁਰਬਾਣੀ ਬਿਨਾ ਅੰਤ 'ਚ ਕੋਈ ਸਹਾਈ ਨਹੀਂ ਹੁੰਦਾ, ਰੱਬ ਬਿਨਾ ਕੋਈ ਸਹਾਈ ਨਹੀਂ ਹੁੰਦਾ।
ਕੋਈ ਸਹੀ
ਚਲੋ ਮੈਂ ਧੰਨਵਾਦ ਕਰਦਾ ਵੀਰ ਜੀ ਗੁਰਪ੍ਰੀਤ ਹੁਣਾਂ ਦਾ, ਪਿੰਡ ਅਨੰਦਪੁਰ ਸਾਹਿਬ ਤੋਂ, ਅਹ ਪਿੰਡ ਅਨੰਦਪੁਰ ਤੋਂ ਆ, ਜਿਨ੍ਹਾਂ ਨੇ ਅੱਜ ਸੇਵਾ ਦਾ ਮੌਕਾ ਦਿੱਤਾ ਬਜ਼ੁਰਗਾਂ ਦਾ, ਕਿਉਂਕਿ ਕਹਿੰਦੇ ਆ ਕਿ ਜਿਹੜਾ ਇਹਨਾਂ ਦਾ ਪਹਿਲਾ ਭਰਾ ਸੀਗਾ ਉਹ ਏਦਾਂ ਹੀ ਬਿਨਾਂ ਸੰਭਾਲ ਦੇਖਣੋਂ ਹੀ ਏਦਾਂ ਹੀ ਅਹ ਰੱਬ ਨੂੰ ਪਿਆਰਾ ਹੋ ਗਿਆ।
ਨਹੀਂ ਜੀ ਨਹੀਂ, ਤੁਹਾਡਾ ਧੰਨਵਾਦ ਆ।
ਤੇ ਚਲੋ ਧੰਨਵਾਦ ਵੀਰ ਜੀ ਹੁਣਾਂ ਦਾ।
ਅਸੀਂ ਗੁਰਦੁਆਰੇ ਬਹੁਤ ਸੇਵਾ ਬਾਬਾ ਜੀ ਹੁਣਾਂ ਇਹਨਾਂ ਦੀ ਕੀਤੀ, ਬਾਬਾ ਡੇਰਾ ਸਾਹਿਬ ਗੁਰੂ ਘਰ ਆ, ਪਰ ਭਰਾਵਾਂ ਨੇ ਇਹਨੂੰ ਕੋਈ ਨਹੀਂ, ਤੇ ਉੱਥੇ ਵੀ ਹੁਣ ਤਾਂ ਨਹੀਂ ਵਿਚਾਰਾ ਰਹਿ ਸਕਦਾ ਕਿ ਆਹ ਹਾਲਤ ਜੋ ਆ, ਕੋਈ ਸਾਂਭਣ ਵਾਲਾ ਵੀ ਚਾਹੀਦਾ ਵਾ।
ਠੀਕ ਹੈ ਵੀਰ ਜੀ। ਅੱਛਾ ਜੀ, ਹਾਂਜੀ ਹਾਂਜੀ, ਚਾਹੀਦਾ ਜੀ।
ਹਾਂਜੀ, ਤੇ ਤੁਹਾਡੇ ਤੋਂ ਵਧੀਆ ਹੋਰ ਕੋਈ ਕੇਅਰ ਕਰਨੀ ਸਾਡੇ ਕੋਲ ਵੀ ਨਹੀਂ ਹੋਣੀ।
ਨਹੀਂ ਚਲੋ, ਨਹੀਂ ਉਹ ਚਲੋ ਸੰਗਤ ਨੇ ਪਿਆਰ ਦਿੰਦੀ ਆ।
ਹਾਂਜੀ, ਅਸੀਂ ਕੀ ਆ, ਕੋਈ ਰੋਟੀ ਪਾਣੀ ਛਕਾ ਦਾਂਗੇ, ਵੱਧ ਤੋਂ ਵੱਧ ਇੱਕ ਦਿਨ ਪੱਟੀ ਕਰਾ ਦੀ, ਫੇਰ ਅਸੀਂ ਕੰਮ ਧੰਦਿਆਂ ਰੁੱਝ ਗਏ, ਫੇਰ ਨਹੀਂ ਸਾਡੇ ਕੋਲ ਟਾਈਮ ਆ।
ਵਾਹਿਗੁਰੂ,
ਤੇ ਮਾਲਕ ਨੇ ਤੁਹਾਨੂੰ ਤੇ ਜੀ ਵੇਖੋ ਇਹ ਤੇ ਬੜੇ ਕਰਮਾਂ ਵਾਲੇ ਜੇ ਜੋ ਏਡੀ ਤਗੜੀ ਸੇਵਾ ਨਿਭਾਉਣ ਡਏ ਜੇ, ਇੰਨੇ ਜਿਹੜੇ ਸਰੀਰ ਤੁਸੀਂ ਸਾਂਭਣ ਡਏ ਜੇ।
ਧੰਨ ਗੁਰੂ ਰਾਮਦਾਸ। ਏਦਾਂ ਹੀ ਆ, ਸੰਗਤ ਸਪੋਰਟ ਕਰਦੀ ਆ।
ਹਾਂਜੀ, ਤੇ ਅਸੀਂ ਵੀ ਧੰਨ ਆ ਜੀ ਜਿਹੜੇ ਤੁਹਾਡੀ ਹਾਂਜੀ ਮਾਰਗ ਤੁਹਾਡਾ ਬਹੁਤ ਵਧੀਆ ਵਾ।
ਵਾਹਿਗੁਰੂ। ਚੱਲੀਏ ਆਪਾਂ। ਹਾਂ ਚਲੋ।
ਚਲੋ ਆਓ ਫਿਰ ਆਪਾਂ ਤੁਹਾਨੂੰ ਨਾ ਚਾਹ ਘੁੱਟ ਘੁੱਟ ਠੰਡ ਹੈਗੀ ਆ।
ਹਾਂ ਹਾਂ ਹਾਂ, ਨਹੀਂ ਮੈਂ ਇਧਰੋਂ ਹੋਵਾਂ, ਵੀਰ ਜੀ ਉਹਨਾਂ ਦੇ ਕੋਲ ਹੋਵਾਂ।
ਕਿੱਧਰ ਚੱਲੇ ਚੱਲੇ ਚੱਲ ਠੀਕ ਆ ਫਿਰ।
ਓਕੇ ਓਕੇ, ਠੀਕ ਆ।
ਮਹਾ ਇਕੱਠੇ ਹੀ ਰਹੇ।
ਮੋ ਇੱਕ ਬੰਦ ਕਰ ਤੀਜੇ ਲੀੜੇ ਬਾਪੂ ਜੀ ਆਪਾਂ ਗੱਡੀ 'ਚ ਰੱਖੇ ਮਗਰਲੇ ਬੰਨੇ ਆ, ਨਵੇਂ ਪਾਵਾਂਗੇ ਹੁਣ, ਸੋਹਣੇ ਪਾਵਾਂਗੇ।
ਆਪਾਂ ਨਵੇਂ ਪਾਉਣੇ
ਮੈਂ ਉੱਥੋਂ ਗੱਡੀ ਮੋੜ ਲਿਆਵਾਂ। ਹਾਂਜੀ ਬਾਪੂ ਜੀ, ਕੋਈ ਗੱਲ ਨਹੀਂ ਆ, ਰੋਣਾ ਰੋਣਾ ਕਿਹੜੀ ਗੱਲ ਹੁਣ। ਵਾਹਿਗੁਰੂ, ਵੇਖੋ ਕਿੰਨੇ ਬੁਰੇ ਹਾਲਾਤ ਆ ਵੀਰ ਦੇ, ਤੁਸੀਂ ਆਪ ਹੀ ਬਜ਼ੁਰਗਾਂ ਦੇ ਤੁਸੀਂ ਵੇਖ ਹੀ ਲਿਆ ਵਾ। ਵਾਹਿਗੁਰੂ।
ਆਓ ਤਾਂ ਕਰਕੇ ਤੇ ਬੈਕ ਕਰ ਲਾ।
ਬਾਪੂ ਬਸ ਬੱਚੇ ਜੇ ਜਵਾਕਾਂ ਨੂੰ ਕਰਦਾ ਬਾਪੂ, ਤੂੰ ਤਾਂ ਹੌਸਲਾ ਰੱਖ ਬਾਪੂ, ਕੋਈ ਨਹੀਂ ਹੁੰਦਾ। ਇੱਥੇ ਤੇ ਆਪਾਂ ਨੂੰ ਅੱਧੇ ਵੱਡੇ ਜਾਈਏ ਤਾਂ ਆਪਾਂ ਤਾਦ ਨਹੀਂ ਰੋਂਦੇ।
ਸਹੀ ਹੋ ਜਾਣਾ ਤੂੰ। ਬੈਕ।
ਵਾਹਿਗੁਰੂ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਿਹਰ ਕਰੀ। ਵਾਹਿਗੁਰੂ। ਠੀਕ ਆ, ਕੱਟ ਲਾ ਵੇ। ਆਵਾਜ਼ ਵੇ ਹੈਗੀ ਸਾਰੀ।